ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਹਨ, ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣਾ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤਾ ਗਿਆ ਹੈ। ਲੋਕ ਸਭਾ ਹਲਕਾ ਜਲੰਧਰ ਤੋਂ ਆਪ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ 'ਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਗੁਰਾਇਆ ਵਿਖੇ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਪਾਰਟੀ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਿਸ ਦਿਨ ਤੋਂ ਪੰਜਾਬ ਵਿੱਚ ਆਪ ਪਾਰਟੀ ਦੀ ਸਰਕਾਰ ਬਣੀ ਹੈ, ਉਸ ਸਮੇਂ ਤੋਂ ਹੀ ਪੰਜਾਬ ਅੰਦਰ ਵਿਕਾਸ ਦੇ ਕੰਮ ਵੱਡੀ ਪੱਧਰ ਤੇ ਹੋ ਰਹੇ ਹਨ। ਇਸ ਮੌਕੇ ਉਹਨਾਂ ਭਾਜਪਾ, ਕਾਂਗਰਸ ਅਤੇ ਅਕਾਲੀ ਦਲ ਪਾਰਟੀ ਤੇ ਤਿੱਖੇ ਵਾਰ ਕੀਤੇ। ਰੋਡ ਸ਼ੋਅ ਦੌਰਾਨ ਗੁਰਾਇਆ ਦੇ ਵਾਰਡ ਨੰਬਰ ਸੱਤ ਤੋਂ ਕੌਂਸਲਰ ਅੰਜੂ ਅਟਵਾਲ ਅਤੇ ਵਾਈਸ ਪ੍ਰਧਾਨ ਐਸਸੀ ਵਿੰਗ ਜ਼ਿਲ੍ਹਾ ਜਲੰਧਰ ਸੰਜੇ ਅਟਵਾਲ ਨੇ ਇੱਕ ਵੱਡਾ ਇਕੱਠ ਕਰਕੇ ਸਾਬਤ ਕਰ ਦਿੱਤਾ ਕਿ ਆਪ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਗੁਰਾਇਆ ਸ਼ਹਿਰ ਤੋਂ ਵੱਡੀ ਲੀਡ ਨਾਲ ਜਿੱਤਣਗੇ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਕੈਬਨਿਟ ਮੰਤਰੀ ਪੰਜਾਬ ਬਲਕਾਰ ਸਿੰਘ, ਪਵਨ ਕੁਮਾਰ ਟੀਨੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਨੂੰ ਪਿਆਰ ਕਰਨ ਵਾਲੇ, ਜਿਹੜੇ ਸਾਡੇ ਮੁੱਖ ਮੰਤਰੀ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਨ ਵਾਲੇ ਇੱਥੇ ਵਲੰਟੀਅਰ ਆਏ ਹੋਏ ਆ, ਤੁਸੀਂ ਉਹਨਾਂ ਦੀ ਇੰਨੀ ਧੁੱਪ ਦੇ ਵਿੱਚ ਕਵਰੇਜ ਕਰਨ ਆਏ ਹੋ, ਤੁਹਾਡਾ ਵੀ ਸਾਰਿਆਂ ਦਾ ਜੀ ਆਇਆਂ। ਅਸੀਂ ਏਦਾਂ ਹੀ ਇਹ ਪਿਆਰ ਬਣਾ ਕੇ ਰੱਖੀਏ ਕਿ ਆਮ ਲੋਕ ਪੱਖਾਂ ਦੇ ਵਿੱਚ ਅਸੀਂ ਕੰਮ ਕਰ ਪਾਈਏ ਔਰ ਤੁਹਾਡੀ ਮਿਹਨਤ ਨੂੰ ਵੀ ਸਲਾਮ ਹੈ, ਕਿਉਂਕਿ ਤੁਸੀਂ ਦੇਸ਼ ਦੇ ਤੀਜੇ ਥੰਮ੍ਹ ਹੋ। ਜਿਹੜੀ ਪੱਤਰਕਾਰੀ ਹੈ, ਇਹ ਪ੍ਰੈਸ ਹੈ, ਇਹ ਵੀ ਬਹੁਤ ਔਖਾ ਕੰਮ ਹੈ। ਸੱਚ ਨੂੰ ਉਜਾਗਰ ਕਰਨਾ ਪੈਂਦਾ, ਨਹੀਂ ਤਾਂ ਵਿਕਾਊ ਮੀਡੀਆ ਦਾ ਬਹੁਤ ਹੈ, ਗੋਦੀ ਮੀਡੀਆ ਦਾ ਬਹੁਤ ਹੈ।
ਮੈਨੂੰ ਤਾਂ ਗੱਲ
ਤੇ ਸਾਰਿਆਂ ਨੇ ਵੀ ਜਗ੍ਹਾ ਬਣਾ ਰੱਖੀ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਪ੍ਰਿੰਸੀਪਲ ਪ੍ਰੇਮ ਕੁਮਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸਾਡੀਆਂ ਭੈਣਾਂ ਇੱਥੇ ਪਹੁੰਚੀਆਂ ਨੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਉਹ ਕਹਿੰਦੇ ਕਹਾਵਤ ਕਿ ਸੁੱਖਾ ਲੋਕ ਤੇਰੇ ਬਾਅਦ ਦੀ।
ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ। ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਪੰਜਾਬ ਦੇ ਹਰਮਨ ਪਿਆਰੇ ਵਿਕਾਸ ਪੁਰਸ਼, ਕ੍ਰਿਸ਼ਮਾਈ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਵਿੱਚ ਪਹੁੰਚਣ ਤੇ ਆਪ ਸਭ ਵੱਲੋਂ ਹਾਰਦਿਕ ਸਵਾਗਤ ਕਰਦਾ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੇ ਸਿਰਫ ਦੋ ਸਾਲ ਦੇ ਕੰਮਾਂ ਨੇ ਜੋ ਤਬਦੀਲੀ ਕੀਤੀ ਹੈ, ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਉਹ ਪਿਛਲੇ ਸੱਤਰ ਸਾਲ ਤੇ ਘਰਾਣੇ ਦੀਆਂ ਪਾਰਟੀਆਂ ਨਹੀਂ ਦੇ ਸਕੀਆਂ। ਜੋ ਨੌਜਵਾਨ ਵਰਗ ਤੁਹਾਡੇ ਨਾਲ ਹਿੰਮਤ ਦੇ ਨਾਲ, ਦਲੇਰੀ ਦੇ ਨਾਲ ਚੱਲ ਰਿਹਾ, ਕਿਸੇ ਧੁੱਪ ਦੀ ਪਰਵਾਹ ਨਹੀਂ ਕਰਦਾ, ਤੇ ਪਿਛਲੇ ਵੀਹ ਪੱਚੀ ਸਾਲ ਤੋਂ ਐਸਾ ਕਦੀ ਕਿਸੇ ਲੀਡਰ ਵਾਸਤੇ ਇਹਨਾਂ ਨੌਜਵਾਨਾਂ ਨੇ ਨਹੀਂ ਦੇਖਿਆ ਤੇ ਨਾ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਜੋ ਨਾਅਰਾ ਦਿੱਤਾ, ਪੰਜਾਬ ਬਣੇਗਾ ਹੀਰੋ, ਨਤੀਜਾ ਆਏਗਾ ਤੇਰਾਂ ਜ਼ੀਰੋ। ਇਹ ਜਲੰਧਰ ਦੀ ਸੀਟ, ਇਹ ਬਹਾਦਰ ਤੁਹਾਡੇ ਵਲੰਟੀਅਰ ਵੋਟਰ ਇਹ ਝਾੜੂ ਦਾ ਬਟਨ ਦਬਾ ਕੇ ਤੇ ਮਾਨ ਸਾਹਿਬ ਤੁਹਾਡੀ ਝੋਲੀ ਵਿੱਚ ਪਾਉਣਗੇ। ਸਾਰੇ ਵਲੰਟੀਅਰ ਸਾਹਿਬਾਨ, ਵਰਕਰ ਸਾਹਿਬਾਨ।
ਸ਼ਹਿਰ ਵਿੱਚ ਰੋ- ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਆਏ। ਇਹ ਰੋਡ ਸ਼ੋਅ ਤੋਂ ਸਾਨੂੰ ਲੱਗਦਾ ਹੈ ਕਿ ਇਸ ਵਾਰ ਤੇਰਾਂ ਦੇ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ ਤੇ ਭਾਰੀ ਬਹੁਮਤ ਨਾਲ ਜੋ ਜਲੰਧਰ ਸੀਟ ਹੈ, ਉਹ ਸ਼੍ਰੀ ਪਵਨ ਕੁਮਾਰ ਜੀ ਜਿੱਤਣਗੇ।
ਦਵਾਉਂਦੇ ਦਵਾਉਂਦੇ ਆ ਕਿ ਉਹਨਾਂ ਨੂੰ ਭਾਰੀ ਬਹੁਮਤ ਨਾਲ ਅਸੀਂ ਜਿਤਾਵਾਂਗੇ।
ਪਿਛਲੀ ਵਾਰ ਲੋਕ ਸਭਾ ਦੇ ਉਮੀਦਵਾਰ ਨੂੰ ਵੀ ਤੁਸੀਂ ਵੱਡੀ ਲੀਡ ਨਾਲ ਜਿਤਾਇਆ ਸੀ ਤੇ ਹੁਣ
ਹਾਂਜੀ ਹਾਂਜੀ, ਜਿੱਦਾਂ ਉਹਨਾਂ ਨੂੰ ਜਿਤਾਇਆ ਸੀ, ਉੱਦਾਂ ਹੀ ਇਹਨਾਂ ਨੂੰ ਵੀ ਇਹ ਬਹੁਤ ਭਾਰੀ ਬਹੁਮਤ ਨਾਲ ਜਿਤਾਵਾਂਗੇ ਅਸੀਂ।
ਸੱਤ ਨੰਬਰ ਵਾਰਡ ਦੇ ਵਿਕਾਸ ਕਿੰਨੇ ਕੁ ਪੱਧਰ ਤੇ ਕਰਾਏ?
ਹਾਂਜੀ।
ਸੱਤ ਨੰਬਰ ਦੇ ਵਾਰਡ ਵਿਕਾਸ ਦੇ ਕੰਮ ਕਿੰਨੇ ਕਰਾਏ ਤੁਸੀਂ?
ਹਾਂਜੀ, ਸੱਤ ਨੰਬਰ ਵਾਰਡ ਦੇ ਵਿਕਾਸ ਉਹ ਅਸੀਂ ਸੱਤ ਨੰਬਰ ਵਾਰਡ 'ਚ ਬਹੁਤ ਵਿਕਾਸ ਅਸੀਂ ਬਹੁਤ ਕਰਵਾਏ ਆ, ਜਿੱਦਾਂ ਕਿ ਗਲੀਆਂ ਬਣਵਾਤੀਆਂ ਆ, ਪਾਰਕ ਬਣਵਾਤੀ ਆ ਤੇ- ਤੇ ਉੱਥੇ ਫਿਲਟਰ ਲਗਵਾਇਆ ਸੀ। ਇੱਦਾਂ ਕਿ ਅਸੀਂ ਬਹੁਤ ਕੁਛ ਸੱਤ ਨੰਬਰ ਵਾਰਡ ਦਾ ਅਸੀਂ ਵਿਕਾਸ ਕਰਵਾਇਆ ਆ। ਤੇ ਜੇ ਇੱਦਾਂ ਹੀ ਅਹ, ਇਹ ਭਾਰੀ ਬਹੁਮਤ ਨਾਲ ਜਿੱਤਿਆ ਪਵਨ ਕੁਮਾਰ ਟੀਨੂ ਜੀ, ਤਾਂ ਅਸੀਂ ਹੋਰ ਵੀ ਵਿਕਾਸ ਦੇ ਕੰਮ ਜਿਹੜੇ ਗੁਰਾਇਆਂ 'ਚ ਅਸੀਂ ਕਰਾਵਾਂਗੇ।
ਅੱਜ ਭਗਵੰਤ ਮਾਨ ਆਏ, ਉਹਨਾਂ ਪ- ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਆਏ ਆ ਤੇ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਆ?
ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਕਿ ਅਸੀਂ ਪਵਨ ਕੁਮਾਰ ਟੀਨੂ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ।
ਮੈਨੂੰ ਦੱਸੋ, ਵਾਰਡ ਨੰਬਰ ਸੱਤ ਵਿੱਚ ਤੁਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਰਹੇ ਨੇ, ਕਿੰਨਾ ਕੁ ਉਤਸ਼ਾਹ ਹੈ?
ਤੁਸੀਂ ਦੇਖ ਰਹੇ ਹੋ ਜਿੱਦਾਂ ਵੱਧ ਚੜ੍ਹ ਕੇ ਬਹੁਤ ਸਾਰੇ ਲੋਕਾਂ ਨੇ ਆਪਣਾ ਸਾਥ ਦਿੱਤਾ ਹੈ ਤੇ ਜਿੱਦਾਂ ਸੰਜੇ ਭਾਜੀ ਦੇ ਨਾਲ ਬਹੁਤ ਲੋਕੀ ਨੇ ਤੇ ਬਹੁਤ ਉਸ- ਉਤਸ਼ਾਹ ਦੇ ਨਾਲ ਆਪਣੇ ਇੱਥੇ ਸਾਰੇ ਲੋਕੀ ਮੌਜੂਦ ਨੇ। ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਕਿ ਕਿੰਨੇ ਲੋਕ ਆਪਣੇ ਭਗਵੰਤ ਮਾਨ ਜੀ ਦੇ ਚਾਹਵਾਨ ਨੇ।
ਪਹਿਲਾਂ ਵੀ ਜਦੋਂ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਤੁਸੀਂ ਵਾਰਡ ਨੰਬਰ ਸੱਤ ਤੋਂ ਵੱਡੀ ਲੀਡ ਜਿਤਾਈ ਸੀ। ਹੁਣ ਕੀ ਸੰਜੇ ਅਟਵਾਲ ਨੂੰ ਵਿਸ਼ਵਾਸ ਦਿਵਾਉਂਦੇ ਆ?
ਹਾਂਜੀ, ਅਸੀਂ ਪਵਨ ਕੁਮਾਰ ਟਿੰਕੂ ਜੀ ਨੂੰ, ਟੀਨੂ ਜੀ ਨੂੰ ਵੋਟ ਪਾ ਕੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਅਸੀਂ ਉਹਨਾਂ ਨਾਲ ਵਾਅਦਾ ਕਰਦੇ ਹਾਂ।
ਤੇ ਸੰਜੇ ਅਟਵਾਲ ਨੇ ਵਾਰਡ ਨੰਬਰ ਸੱਤ ਵਿੱਚ ਵਿਕਾਸ ਦੇ ਕੰਮ ਕਰਾਏ?
ਹਾਂਜੀ, ਜਿੱਦਾਂ ਕੋਈ ਵੀ ਤਕਲੀਫ ਦੁੱਖ ਤਾਂ ਸਾਡੇ ਭਾਜੀ ਸਾਡੇ ਨਾਲ ਖੜਦੇ ਨੇ ਤੇ ਸਾਡੇ ਭਾਜੀ ਨੇ ਹਰ ਜਗ੍ਹਾ ਸਾਡਾ ਸਾਥ ਦਿੱਤਾ।
ਹੁਣ ਕੀ ਵਿਸ਼ਵਾਸ ਦਿਵਾਉਂਦੇ ਉਹਨਾਂ ਨੂੰ? ਹੁਣ ਕੀ ਵਿਸ਼ਵਾਸ ਦਿਵਾਉਂਦੇ ਉਹਨਾਂ ਨੂੰ
ਕੀ ਅਸੀਂ ਜੀ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਟੀਨੂ ਜੀ ਨੂੰ ਜਿਤਾਵਾਂਗੇ ਤੇ ਇਹ ਅਸੀਂ ਉਹਨਾਂ ਨਾਲ ਵਾਅਦਾ ਕਰਦੇ ਹਾਂ।
ਸੀਐਮ ਸਾਹਿਬ ਦਾ ਜਿਹੜਾ ਰੋਡ ਸ਼ੋਅ ਆ, ਉਹਦੇ ਬਾਰੇ?
ਦੇਖੋ ਜੀ, ਇਲੈਕਸ਼ਨਾਂ ਚੱਲ ਰਹੀਆਂ। ਮਾਨ ਸਾਹਿਬ, ਟੀਨੂ ਸਾਹਿਬ ਦੀ ਇਲੈਕਸ਼ਨ ਨੂੰ ਦੇਖਦੇ ਹੋਏ ਇੱਥੇ ਰੋਡ ਸ਼ੋਅ ਰੱਖਿਆ ਗਿਆ ਅੱਜ, ਤੇ ਤੁਸੀਂ ਦੇਖ ਸਕਦੇ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਲੋਕ ਇੱਥੇ ਆਏ ਹੋਏ ਨੇ ਸੀਐਮ ਸਾਹਿਬ ਨੂੰ ਦੇਖਣ ਦੇ ਲਈ ਤੇ ਉਹਨਾਂ ਦਾ ਉਤਸ਼ਾਹ ਵਧਾਉਣ ਦੇ ਲਈ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਲੋਕਾਂ ਨੂੰ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਤਾਂ ਜੋ ਕਿ ਮੈਂਬਰ ਪਾਰਲੀਮੈਂਟ ਸ਼੍ਰੀ ਪ੍ਰ- ਅ, ਸ਼੍ਰੀ ਟੀਨੂ ਜੀ ਨੂੰ ਆਪਾਂ ਜਿਤਾ ਕੇ ਇੱਥੋਂ ਭੇਜੀਏ ਤੇ ਆਪਣੇ ਅ, ਲੋਕ ਸਭਾ ਦੇ ਵੱਧ ਤੋਂ ਵੱਧ ਕੰਮ ਕਰਾ ਸਕੀਏ। ਸੇ ਸੀ ਬਾਕੀ ਸੀਐਮ ਆਉਣ, ਸੀਐਮ ਸਾਹਿਬ ਆਉਣਗੇ, ਤੁਹਾਨੂੰ ਉਹ ਦੱਸਣਗੇ ਗੁਰਾਇਆਂ ਦੀਆਂ ਜਿਹੜੀਆਂ ਮੁਸ਼ਕਲਾਂ, ਉਹਨਾਂ ਦਾ ਹੱਲ ਵੀ ਜਲਦੀ ਤੋਂ ਜਲਦੀ ਕਰਵਾਉਣਗੇ।